ਮੈਂ lion Rajiv, district G M T coordinator three two one D, president Neev Welfare Society registered Punjab. ਅੱਜ ਪਿੰਡ ਸਾਧਾਂਵਾਲੀ ਦੇ ਵਿੱਚ ਅਸੀਂ ਸਾਰੇ ਸਮੂਹ member Lions, Neev Welfare Society, I M A Batala, Voice of Batala, ਸਾਰੀ ਟੀਮਾਂ, ਖਾਲਸਾ ਏਡ, ਸਾਰੇ ਮਿਲ ਕੇ ਇੱਕ ਉਪਰਾਲਾ ਕੀਤਾ ਹੈ, ਜਿਸ 'ਚ ਸਾਧਾਂਵਾਲੀ ਪਿੰਡ ਨੂੰ ਕੰਪਲੀਟ ਜਿੰਨੇ ਪਰਿਵਾਰ ਨੇ ਸਾਰਿਆਂ ਨੂੰ ਜੋ ਅਸੀਂ ਆਪਣੇ ਵੱਲੋਂ ਦੇ ਸਕਦੇ ਹਾਂ, ਜੋ ਅਸੀਂ ਸਰਵੇ ਕੀਤਾ, ਅਸੀਂ ਅੱਜ ਦੇਣ ਆਏ ਹਾਂ, ਜਿਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਡਬਲ ਬੈੱਡ ਦਾ ਵਧੀਆ ਕੰਬਲ, ਲੇਡੀਜ਼ ਨੂੰ ਸ਼ਾਲ, ਬੱਚਿਆਂ ਨੂੰ ਸ਼ੂਜ਼, ਜਿੰਨੇ ਵੀ ਪਰਿਵਾਰ ਦੇ ਜੀ ਨੇ ਉਹਨਾਂ ਦੇ track suit, mattress, bed, folding bed, ਹੋਰ ਵੀ ਜ਼ਰੂਰਤ ਦੀਆਂ ਚੀਜ਼ਾਂ ਦੇ ਰਹੇ ਹਾਂ, ਨਾਲ ਅ, ਆਟਾ ਦੇ ਰਹੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਕਿ ਸਾਰੀ ਸੰਸਥਾਵਾਂ ਨੂੰ ਮਿਲ ਕੇ ਇਹ ਜ਼ਰੂਰ ਦੇਖਣਾ ਚਾਹੀਦਾ, ਪਹਿਲਾਂ ਸਰਵੇ ਜ਼ਰੂਰ ਕਰਨਾ, ਇਹਨਾਂ ਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਰਾਸ਼ਨ ਤੇ ਬਹੁਤ ਪਹੁੰਚਿਆ, ਪਰ ਜ਼ਰੂਰਤ ਦੀ ਚੀਜ਼ਾਂ ਦੀ ਹੁਣ ਬਹੁਤ ਲੋੜ ਹੈ। ਸਾਨੂੰ ਸਾਰੀ ਸੰਸਥਾਵਾਂ ਨੂੰ ਅੱਗੇ ਆ ਕੇ ਇਹ ਦੇਖਣਾ ਚਾਹੀਦਾ ਕਿ ਇਹਨਾਂ ਦੀ ਜ਼ਰੂਰਤ ਕੀ ਹੈ। ਜੇ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ ਤੇ ਪਾਣੀ ਦੇ ਅਸੀਂ ਟਰਾਲੇ ਭਰ ਕੇ ਲੈ ਆਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਜ਼ਰੂਰਤ ਦੀ ਚੀਜ਼ਾਂ ਲਈ, ਕਿਉਂਕਿ ਹੁਣ ਆਉਣ ਵਾਲਾ ਟਾਈਮ ਸਰਦੀ ਦਾ ਆ ਰਿਹਾ, ਉਹਨਾਂ ਦਾ ਬਿਸਤਰਾ, ਉਹਨਾਂ ਦੇ ਕੱਪੜੇ ਖਰਾਬ ਹੋ ਚੁੱਕੇ ਨੇ, ਤੇ ਅਸੀਂ ਥੋੜਾ ਥੋੜਾ ਸਾਰੇ ਜਣੇ ਕੁਛ ਨਾ ਕੁਛ ਕਰਕੇ ਤੇ ਸਮਾਨ ਦੇਈਏ। ਬਾਕੀ ਕੋਸ਼ਿਸ਼ ਇਹ ਕਰੋ ਥੋੜਾ ਦਿਓ ਪਰ ਨਵਾਂ ਦਿਓ, ਕੋਈ ਪੁਰਾਣਾ ਕੱਪੜਾ, ਪੁਰਾਣਾ ਸਮਾਨ ਨਾ। ਹਾਂਜੀ, ਸਾਰੀ team Voice of Batala, I M A, Neev Welfare Society, ਇਹ ਸਾਰੀ ਟੀਮ ਇਕੱਠੀਆਂ ਆਈਆਂ ਸੀ ਇੱਥੇ ਤੇ ਸਾਰੇ ਇੱਕ ਪਿੰਡ ਦਾ ਹੀ ਸਰਵੇ ਕੀਤਾ ਤੇ ਉਹਦੇ ਤਰਾਨਵੇਂ ਪਰਿਵਾਰ ਨੇ, ਤਰਾਨਵੇਂ ਤਰਾਨਵੇਂ ਪਰਿਵਾਰ ਦੇ ਸਾਰੇ ਬੱਚਿਆਂ ਨੂੰ, ਸਭ ਨੂੰ ਸਮਾਨ, ਉਹਨਾਂ ਦਾ ਪੂਰਾ ਸਮਾਨ।
ਅਸੀਂ ਆਈਐਮਏ ਬਟਾਲਾ ਤੇ ਵਾਇਸ ਆਫ ਬਟਾਲਾ ਵੱਲੋਂ ਜਿਹੜੇ ਆ ਇਹ ਸਾਰੇ ਨੁਮਾਇੰਦੇ ਇੱਥੇ ਜਿਹੜੇ ਪੰਜ ਚਾਰ ਜਥੇਬੰਦੀਆਂ ਦੇ ਰਲ ਕੇ ਸਾਧਾਵਾਲੀ ਪਿੰਡ ਜਿਹੜਾ ਵਾ ਉਹਦੇ ਵਿੱਚ ਜ਼ਰੂਰੀ ਵਸਤਾਂ ਦੇ ਰਹੇ ਆ ਸਾਰੀਆਂ, ਕਿਉਂਕਿ ਅਸੀਂ ਵੇਖਿਆ ਜਿਹਦੇ ਵਿੱਚ ਨੀਵ ਵੈਲਫੇਅਰ ਵੀ ਆ, ਇਹਦੇ ਵਿੱਚ ਲਾਇਨਸ ਕਲੱਬ ਵੀ ਆ ਸਾਰੀਆਂ ਤੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਵਾ। ਤੇ ਆਕਾਸ਼ ਹਸਪਤਾਲ ਬਟਾਲਾ ਵੱਲੋਂ ਇੱਥੇ ਜਿਹੜਾ ਸਾਧਾਵਾਲੀ ਪਿੰਡ ਦੇ ਵਿੱਚ ਮੈਡੀਕਲ ਕੈਂਪ ਜਿਹੜਾ ਵਾ ਉਹ ਮੁਫਤ ਲਾਇਆ ਜਾ ਰਿਹਾ, ਜਿਹਦੇ ਵਿੱਚ ਸਾਰੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਈ ਸੀ ਜੀ ਕੀਤੀ ਜਾ ਰਹੀ ਫ੍ਰੀ, ਸ਼ੂਗਰ ਟੈਸਟ ਫ੍ਰੀ ਕੀਤਾ ਜਾ ਰਿਹਾ। ਸੋ ਇਹ ਅਸੀਂ ਪਹਿਲਾਂ ਸਾਡੀ ਟੀਮ ਆਈ ਸੀ, ਦੋ ਵਾਰੀ ਸਰਵਾ ਕੀਤਾ ਸੀ ਇਸ ਪਿੰਡ ਦਾ ਤੇ ਹਰ ਪੇਸ਼ੈਂਟ ਇੱਕ ਇੱਕ ਘਰ ਜਾ ਕੇ ਆਪਾਂ ਵਿਜ਼ਿਟ ਕੀਤਾ ਤੇ ਜਿਹੜੀ ਜ਼ਰੂਰਤਮੰਦ ਦੀਆਂ ਚੀਜ਼ਾਂ ਵਾ ਉਹ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ, ਜਿਵੇਂ ਕਿ ਕੰਬਲ ਦੇ ਰਹੇ ਹਾਂ ਹਰ ਘਰ ਦੇ ਵਿੱਚ, ਇੱਕ ਸ਼ਾਲ ਦੇ ਰਹੇ ਹਾਂ, ਇੱਕ ਆਪਾਂ ਮੈਡੀਕਲ ਕਿੱਟ ਦੇ ਰਹੇ ਹਾਂ, ਇੱਕ ਸ਼ੂਜ਼ ਦੇ ਰਹੇ ਹਾਂ, ਟਰੈਕ ਸੂਟ ਦੇ ਰਹੇ ਹਾਂ, ਹੋਰ ਆਪਾਂ ਮੋਸਕੀਟੋ ਕੋਇਲਸ, ਮੈਟਰਸਸ ਦੇ ਰਹੇ ਹਾਂ, ਬਾਥਿੰਗ ਸੋਪ ਦੇ ਰਹੇ ਹਾਂ, ਸਾਰਾ ਕੁਝ ਆਪਾਂ ਦੇ ਰਹੇ ਹਾਂ।
ਆਟਾ ਦੇ ਰਹੇ, ਆਟਾ ਆਟਾ ਆਟਾ।
ਤੇ ਲੰਗਰ ਸਾਹਿਬ ਵਾਲੇ ਬਾਬਾ ਸਾਹਿਬ ਜਿਹੜੇ ਹੈਗੇ ਆ, ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਵੱਲੋਂ ਆਟਾ ਵੀ ਦਿੱਤਾ ਜਾ ਰਿਹਾ ਘਰ ਘਰ ਇੱਕ ਇੱਕ ਗੁੱਥੀ। ਸੋ ਮੈਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦਾ ਜਿੱਥੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਉਪਰਾਲਾ ਸਾਂਝਾ ਕੀਤਾ, ਸਾਂਝਾ ਉਪਰਾਲਾ। ਉਸੇ ਤਰ੍ਹਾਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਪਿੰਡ ਵਾਲੇ ਭਾਵੇਂ ਉਹ ਵਕਤ ਹੈ ਇਹਨਾਂ ਦੀ ਬਾਂਹ ਫੜਨ ਦਾ, ਕਿਉਂਕਿ ਪਰਮ ਧਰਮ ਉਹੀ ਹੀ ਆ, ਜੇ ਆਪਾਂ ਗਰੀਬ ਗੁਰਬੇ ਦੀ ਮਦਦ ਕਰਦੇ ਹਾਂ ਕਿ ਜੇ ਮਦਦ ਦੇ ਹੱਕਦਾਰ ਹੈ, ਜਦੋਂ ਮਦਦ ਦੀ ਵੋ- ਲੋੜ ਹੁੰਦੀ ਹੈ ਉਦੋਂ ਮਦਦ ਕਰੀਏ। ਸੋ ਸਾਡਾ ਇਹ ਆ ਕਿ ਅੱਜ ਸਾਰਿਆਂ ਦਾ ਲੋੜ ਆ ਕਿ ਆਪਾਂ ਸਾਰੇ ਇਕੱਠੇ ਹੋਈਏ ਤੇ ਇਹਨਾਂ ਦੀ ਮਦਦ ਕਰੀਏ। Thank you ਬਹੁਤ।
ਜੀ।
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਮੈਂ doctor Kamaljit Singh KJ, president I M A Batala. ਅੱਜ ਅਸੀਂ ਬਟਾਲਾ ਤੋਂ ਆਈਐਮਏ, ਵੱਖ-ਵੱਖ Lions Club, Voice of Batala ਔਰ ਨੀਵ ਫਾਊਂਡੇਸ਼ਨ, ਇਸ ਤਰ੍ਹਾਂ ਵੱਖ-ਵੱਖ ਐਨਜੀਓਜ਼ ਬਟਾਲਾ ਤੋਂ ਇਕੱਠੇ ਹੋ ਕੇ ਅੱਜ ਅਸੀਂ ਪਿੰਡ ਸੈਦਾਵਾਲ ਵਿੱਚ ਪਹੁੰਚੇ ਹਾਂ, ਡੇਰਾ ਬਾਬਾ ਨਾਨਕ ਦੇ ਬਿਲਕੁਲ ਬਾਰਡਰ ਦੇ ਉੱਤੇ, ਔਰ ਕਾਫੀ ਮਾਤਰਾ ਦੇ ਵਿੱਚ ਅਸੀਂ ਸਮਾਨ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਕੰਬਲ ਨੇ, ਸ਼ਾਲ ਨੇ, ਬੱਚਿਆਂ ਲਈ ਸ਼ੂਜ਼ ਨੇ, ਟਰੈਕ ਸੂਟ ਨੇ, ਅ, ਗੱਦੇ ਨੇ ਔਰ ਰਾਸ਼ਨ ਦਾ ਸਮਾਨ ਹੈਗਾ ਔਰ ਮ- ਮੰਜੇ ਕੁਛ ਲੈ ਕੇ ਆਏ ਜਿਨ੍ਹਾਂ ਨੂੰ ਜ਼ਰੂਰਤ ਹੋਏਗੀ ਮੰਜਿਆਂ ਦੀ। ਮੈਡੀਸਨ ਦੀ ਕਿੱਟ, ਹਰ ਘਰ ਲਈ ਇੱਕ ਛੋਟੀ ਜਿਹੀ ਕਿੱਟ ਬਣਾ ਕੇ ਦਿੱਤੀ ਹੈ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਿਮਾਰੀ ਫੈਲਣ ਦਾ ਜਿਹੜਾ ਡਰ ਆ, ਉਹਦੇ ਲਈ ਇਲਾਜ ਲਈ ਕਿੱਟ ਹੈਗੀ। ਔਰ ਅੱਜ ਇੱਕ ਸਪੈਸ਼ਲ ਮੈਡੀਕਲ ਕੈਂਪ ਵੀ ਆਕਾਸ਼ ਹਸਪੀਟਲ ਵੱਲੋਂ ਇੱਥੇ ਲਗਾਇਆ ਜਾ ਰਿਹਾ। ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ ਇਸ ਕਰੋਪੀ ਦਾ ਜਿਹੜਾ ਹੈਗਾ ਅਸੀਂ ਸਾਹਮਣਾ ਕਰਨਾ, ਇਹਨਾਂ ਦੀ ਮਦਦ ਕਰਨੀ ਹੈ। ਮੈਂ ਬਹੁਤ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹੜੇ ਨੂੰਹ ਹਰਿਆਣਾ ਤੋਂ, ਮੇਵਾਤ ਤੋਂ ਆਏ ਨੇ, ਸਪੈਸ਼ਲ ਆਪਣੇ ਪੈਕੇਜ ਲੈ ਕੇ, ਸਪੈਸ਼ਲ ਸਮੱਗਰੀ ਲੈ ਕੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਮੈਂ ਪੁਨੀਤ ਬਾਂਸਲ, ਪ੍ਰੈਜ਼ੀਡੈਂਟ, ਲਾਇਨਸ ਕਲੱਬ ਬਟਾਲਾ ਸੇਵਾ ਸਪਾਇਰ। ਅੱਜ ਅਸੀਂ ਬਟਾਲਾ ਦੀਆਂ ਸਾਰੀਆਂ ਐਨਜੀਓਐਸ ਮਿਲ ਕੇ ਅ, ਅੱਜ ਪਿੰਡ ਸਾਧੋਵਾਲੀ ਦੇ ਵਿੱਚ ਆਏ ਹਾਂ। ਐਨਜੀਓਐਸ ਬਟਾਲਾ ਲਾਇਨਸ ਕਲੱਬ, ਸਾਡੀ ਬਟਾਲਾ ਸੇਵਾ ਸਪਾਇਰ, ਨੀਵ welfare society, all club Lions Club Batala ਦੀਆਂ ਤੇ ਆਈਐਮਏ ਐਂਡ ਡੈਂਟਲ ਐਸੋਸੀਏਸ਼ਨ, ਸਾਰੀਆਂ ਐਨਜੀਓਜ਼ ਮਿਲ ਕੇ ਅੱਜ ਰਾਹਤ ਸਮੱਗਰੀ ਬਾੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਅਸੀਂ ਅੱਜ ਪਿੰਡ ਸਾਧੋਵਾਲੀ, ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਵੰਡਣ ਆਏ ਹਾਂ। ਇਹਦੇ 'ਚ ਸਭ ਤੋਂ ਵੱਡੀ ਅ, ਗੱਲ ਸਾਡੀ ਇਹ ਰਹੀ ਕਿ ਸਾਰੇ ਸਾਡੇ ਕਲੱਬਸ ਨੇ, ਸਾਰੀ ਐਨਜੀਓਜ਼ ਨੇ ਮਿਲ ਕੇ ਇੱਕ ਪ੍ਰੋਪਰ ਸਿਸਟਮ ਦੇ ਨਾਲ ਇਸ ਰਾਹਤ ਸਮੱਗਰੀ ਨੂੰ ਜਿਹੜਾ ਡਿਸਟ੍ਰੀਬਿਊਟ ਕੀਤਾ। ਇਹ ਡਿਸਟ੍ਰੀਬਿਊਟ ਕਰਨ ਤੋਂ ਪਹਿਲਾਂ ਇੱਥੇ ਇੱਕ ਪਹਿਲਾਂ ਵਿਜ਼ਿਟ ਕੀਤੀ ਗਈ ਸੀ ਕਿ ਜਿਹਦੇ ਨਾਲ ਸਾਰੇ ਪਿੰਡ ਵਾਲਿਆਂ ਦੇ ਜਿਹੜੇ ਪ੍ਰਭਾਵੀ ਲੋਕ ਸੀ, ਉਹਨਾਂ ਦਾ ਪ੍ਰੋਪਰ ਡਿਟੇਲ ਸਾਰੀ ਨੋਟ ਕਰਕੇ ਤੇ ਫਿਰ ਉਹਨਾਂ ਨੂੰ ਅੱਜ ਇੱਕ, ਅ, ਬਕਾਇਆ ਕਾਰਡ ਦੇ ਥਰੂ ਸਾਰੀ ਚੀਜ਼ ਡਿਸਟ੍ਰੀਬਿਊਟ ਕੀਤੀ ਗਈ ਹੈ। ਉਹ ਰਾਹਤ ਸਮੱਗਰੀ ਦੇ ਵਿੱਚ ਜਿਸ ਤਰ੍ਹਾਂ ਅ, ਉਹ ਰਾਸ਼ਨ ਸੀਗਾ, ਡੈਂਟਲ ਕਿਟ ਸੀਗੀਆਂ, ਕੰਬਲ ਸੀਗੇ, ਕੋਈ ਸ਼ਾਲਸ ਹੈ, ਕੋਈ ਟਰੈਕ ਸੂਟਸ ਹੈ, ਕੋਈ ਮਤਲਬ ਫੋਲਡਿੰਗ ਬੈੱਡਸ ਹੈ, ਨਾਲ ਇਹ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਸਾਰੇ ਜਿਹੜੇ ਪ੍ਰਭਾਵਿਤ ਲੋਕ ਹੈ ਉਹਨਾਂ ਨੂੰ ਦਿੱਤੀਆਂ ਗਈਆਂ। ਮੈਂ ਅੱਜ ਸਾਰਿਆਂ ਹੀ ਆਪਣੀ ਜਿੰਨੀਆਂ ਵੀ ਐਨਜੀਓਜ਼ ਨੇ ਬਟਾਲਾ ਦੀਆਂ, ਜਿੰਨੇ ਵੀ ਆਪਣੇ ਡਾਕਟਰਸ ਐਸੋਸੀਏਸ਼ਨ ਨੇ, ਆਪਣੀਆਂ ਲਾਇਨਸ ਕਲੱਬਸ ਨੇ ਸਾਰੀਆਂ, ਉਹਨਾਂ ਦਾ ਬਹੁਤ ਬਹੁਤ ਸ਼- ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਰਿਆਂ ਨੇ ਮਿਲ ਜੁਲ ਕੇ ਜਿਹੜਾ ਉਪਰਾਲਾ ਕੀਤਾ ਹੈ। ਪਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਤੇ ਬਖਸ਼ਿਸ਼ ਬਣਾਈ ਰੱਖੇ ਔਰ ਜਿਹਦੇ ਨਾਲ ਕਿ ਇਹ ਪਰਮਾਤਮਾ ਨਾ ਕਰੇ ਕਦੀ ਇਹੋ ਜਿਹੀ ਕੋਈ ਕਿਸੇ ਨੂੰ ਦਿੱਕਤ ਆਉਂਦੀ ਹੈ ਤੇ ਉੱਥੇ ਅ, ਸਾਰੇ ਜਿਹੜਾ ਮਿਲ ਜੁਲ ਕੇ ਅਸੀਂ ਜਿਹੜਾ ਸੇਵਾ ਦਾ ਕੰਮ ਕਰੀਏ। ਜੈ ਲਾਇਨਸ।
मेरा नाम हाजी ईसा, सरपंच, नूह मेवात, हरियाणा से हम यहाँ आए हैं। हमारे भाइयों पे जो आपदा आई है, ये डेरा बाबा न- नानक यहाँ पंजाब के वो पाकिस्तान के बॉर्डर से एक किलोमीटर दूरी पे है और यहाँ जो आपदा आई है और इसके लिए हम कुछ मेवात से राहत सामग्री लेके नहीं आए हैं और पूरी मेवात से काफ़ी लोग यहाँ रा- राहत सामग्री लेके आ रहे हैं और इन भाइयों का दुख दर्द बांटने के लिए और इनके को इस आपदा से उभारने के लिए तरफ से खाने पीने का, ओढ़ने पहनने का, मतलब कंबल है, जैसे मंजी है, खाट है और आटा है, मतलब ये सब चीज़ हम लेके आए हैं।